ਜਨਮੰ ਤਾ ਮਰਣੰ, ਹਰਖੰ ਤਾ ਸੋਗੰ, ਭੋਗੰ ਤਾ ਰੋਗੰ, ਊਚੰ ਤਾ ਨੀਚੰ, ਨਾਨਾ ਸੋ ਮੂਚੰ, ਰਾਜੰ ਤਾ ਮਾਨੰ, ਅਬਮਾਨੰ ਤਾ ਹੀਨੰ, ਪਰਵਿਰਤ ਮਾਰਗੰ, ਵਰਤੰਤ ਬਿਨਾਸਨੰ, ਗੋਬਿੰਦ ਭਜਨ ਸਾਧ ਸੰਗੇਣ ਅਸਥਿਰੰ, ਨਾਨਕ ਭਗਤ ਭਜਨਾਸਨੰ। ਇਸ ਦੀ ਵਿਚਾਰ ਜਦੋਂ ਆਪਾਂ ਕਰ ਰਹੇ ਸੀ, ਇਸ ਵਿੱਚ ਬੇਨਤੀ ਕੀਤੀ ਸੀ ਕਿ ਜਨਮ ਹੈ ਤਾਂ ਹੀ ਮੌਤ ਹੈ, ਜੇ ਹਰਖ ਹੈ ਤੇ ਤਾਂ ਹੀ ਸੋਗ ਹੈ। ਅਸਲ ਵਿੱਚ ਜਿਸ ਨੂੰ ਆਪਾਂ ਖੁਸ਼ੀ ਕਹਿੰਦੇ ਆ, ਸ਼ੁਰੂਆਤ ਕਹਿੰਦੇ ਆ, ਰਸ ਕਹਿੰਦੇ ਆ, ਉਹ ਦਰਅਸਲ ਬੀਜ ਹੈ ਸਾਡੇ ਨਸ਼ਟ ਹੋਣ ਦਾ। ਜਿਵੇਂ ਜਨਮ ਨਾ ਹੁੰਦਾ ਤੇ ਮੌਤ ਕਿਵੇਂ ਹੁੰਦੀ? ਉਪਜਦਾ ਹੈ ਤੇ ਬਿਨਸਦਾ ਹੈ ਨਾ। ਜੇ ਜ਼ਮੀਨ ਦੇ ਵਿੱਚ ਬੀਜ ਹੀ ਨਾ ਪੈਂਦਾ ਤੇ ਕਈ ਸਾਲਾਂ ਬਾਅਦ ਫਲ ਵਾਲਾ ਰੁੱਖ ਕਿੱਥੇ ਤਿਆਰ ਹੁੰਦਾ? ਤੇ ਜੇ ਬੀਜ ਪਿਆ ਹੈ ਤੇ ਫਲ ਲੱਗਣਾ ਹੈ। ਤੇ ਇਹ ਗੱਲ ਭੁੱਲਣੀ ਨਹੀਂ ਚਾਹੀਦੀ, ਜਿਸ ਦਿਨ ਬੀਜ ਪਿਆ ਏ ਉਹਦੇ ਖਤਮ ਹੋਣ ਦੀ ਔਧ ਵੀ ਰੱਬ ਨੇ ਉਸੇ ਦਿਨ ਰੱਖ ਦਿੱਤੀ ਹੈ। ਫਿਰ ਅਰਜ਼, ਜੇ ਜਨਮ ਹੋਇਆ ਤੇ ਉਸ ਨੇ ਮਰਨਾ ਹੈ। ਜੇ ਖੁਸ਼ੀ ਆਈ ਹੈ ਤੇ ਉਸ ਖੁਸ਼ੀ ਨੇ ਕਿੰਨੇ ਦਿਨ ਚੱਲਣਾ ਹੈ ਜੀ? ਦੁਨਿਆਵੀ ਖੁਸ਼ੀ, ਇੰਦਰਿਆਵੀ ਖੁਸ਼ੀ, ਇੱਕ ਦਿਨ ਉਸ ਖੁਸ਼ੀ ਨੇ ਸੱਚਮੁੱਚ ਗਮੀ ਦੇ ਵੀ ਤਬਦੀਲ ਹੋਣਾ ਹੈ। ਜੇ ਮੰਨ ਲਓ ਬੰਦਾ ਭੋਗ ਭੋਗਦਾ ਹੈ, ਕਿੰਨੇ ਕੁ ਦਿਨ ਭੋਗੇਗਾ? ਕਿਸੇ ਚੀਜ਼ ਨੂੰ ਵੀ ਹੱਦ ਟੱਪ ਕੇ ਜਦੋਂ ਬੰਦਾ ਲੁਪਤ ਹੁੰਦਾ ਹੈ ਤੇ ਉਹਦੇ ਵਿੱਚੋਂ ਸੱਚਮੁੱਚ ਹੈ ਕਿ ਰੋਗ ਜਨਮ ਲੈਂਦੇ ਆ। ਜੇ ਬੰਦਾ ਅੱਜ ਉਚਾਈ ਤੇ ਹੈ ਤੇ ਕੱਲ ਨੂੰ ਉਹਨੇ ਨੀਵਾਂ ਡਿੱਗਣਾ, ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਬੰਦਾ ਇੱਕ ਥਾਂ ਤੇ ਟਿਕਿਆ ਰਹੇ। ਫਿਰ ਅਰਜ਼ ਸੁਣਿਓ, ਜੇ ਆਪਾਂ ਕਹਾਂਗੇ ਜੀ ਰਹਿੰਦੀ ਦੁਨੀਆ ਤੱਕ ਇਹ ਬੰਦਾ ਬਿਲਕੁਲ ਟਿਕਿਆ ਰਿਹਾ, ਪਰ ਮੌਤ ਨੇ ਉਹਨੂੰ ਥੱਲੇ ਸੱਟ ਲੈਣਾ ਹੈ, ਕਿਉਂਕਿ ਉਹਨੇ ਸਦੇ ਟਿਕਾ ਨਹੀਂ ਰਹਿਣਾ। ਜਿਹੜਾ ਨੀਵਾਂ ਹੈ, ਛੋਟਾ ਹੈ, ਉਹਦੇ ਵੱਡੇ ਹੋਣ ਦੀ ਆਸ ਹੈ, ਤੇ ਜਿਹੜਾ ਵੱਡਾ ਹੈ ਉਹਦੇ ਨੀਵੇਂ ਹੋਣ ਦੀ ਆਸ ਹੈ। ਜਿੱਥੇ ਰਾਜ ਹੈ ਉੱਥੇ ਹੰਕਾਰ ਆਉਣਾ ਹੀ ਆਉਣਾ ਹੈ। ਜਿੱਥੇ ਹੰਕਾਰ ਆਉਣਾ ਹੈ ਉੱਥੇ ਅਪਮਾਨ ਦੀ ਸ਼ੁਰੂਆਤ ਹੋਵੇਗੀ ਹੋਵੇਗੀ। ਇਹ ਪ੍ਰਵਿਰਤੀ ਦਾ ਮਾਰਗ ਹੈ। ਇਹ ਜੋ ਕੁਝ ਹੈ ਇਹ ਸਭ ਕੁਝ ਬਿਨਸਣ ਵਾਲਾ ਹੈ। ਕੱਲ ਮੈਂ ਆਪ ਨੂੰ ਇੱਕ ਬੇਨਤੀ ਕੀਤੀ ਸੀ ਕਿ ਪ੍ਰਵਿਰਤ ਵਿੱਚ ਨਿਰਵਿਰਤ, ਕੀ ਬੰਦਗੀ ਕਰਨ ਵਾਲੇ ਤੇ ਇਹ ਨਹੀਂ ਵਾਪਰਦਾ? ਜਨਮ ਉਹਦੇ ਤੇ ਲਾਗੂ ਨਹੀਂ ਹੁੰਦਾ? ਕਿ ਮੌਤ ਉਹਦੇ ਤੇ ਲਾਗੂ ਨਹੀਂ ਹੁੰਦੀ? ਕਿ ਸੱਚ ਇਹ ਵੇ ਕਿ ਇਬਾਦਤ ਵਾਲਾ ਜਿਹੜਾ ਉਹਦੇ ਉੱਤੇ ਕਦੀ ਸੋਗ ਨਹੀਂ ਆਉਂਦਾ, ਕਦੀ ਹਰਖ ਨਹੀਂ ਆਉਂਦਾ? ਆਉਂਦਾ ਜ਼ਰੂਰ ਹੈ, ਪਰ ਕੱਲ ਮੈਂ ਕਿਹਾ ਸੀ ਉਹ ਪ੍ਰਵਿਰਤੀ ਮਾਰਗ ਵਿੱਚੋਂ ਵੀ ਨਿਰਵਿਰਤ ਹੋ ਜਾਂਦਾ, ਰਹਿੰਦਾ ਸੰਸਾਰ ਵਿੱਚ ਹੀ ਹੈ। ਜਿਵੇਂ ਗੁਰੂ ਰਾਮਦਾਸ ਜੀ ਦਾ ਇੱਕ ਅਸੀਂ ਬਚਨ ਪੜ੍ਹਨੇ ਆ, ਉਹ ਪਵਿੱਤਰ ਬਚਨ ਅਸ਼ਟਪਦੀ ਹੈ। ਸਤਿਗੁਰਾਂ ਨੇ ਇਹ ਆਪਣੀ ਬਾਣੀ 'ਚ ਰਹਿਮਤ ਕੀਤੀ, ਉਹਦੇ ਵਿੱਚ ਦੋਨੋਂ ਗੱਲਾਂ ਨੇ। ਹਜ਼ੂਰ ਨੇ ਕਿਹਾ ਵੀ ਇਹ ਦ੍ਰਿਸ਼ਟਮਾਨ ਵਿੱਚ ਵਾਪਰੇਗਾ, ਜੇ ਸੁਖ ਦੇਹ ਤਾਂ ਤੁਝੈ ਆਰਾਧੀ। ਫਿਰ ਅੱਜ ਕਰਾਂ ਸੁੱਖ ਤੇ ਦੁੱਖ ਦੋਨੋਂ ਆ ਗਏ ਨਾ, ਲਾਭ ਤੇ ਹਾਨ ਦੋਨੋਂ ਆ ਗਏ। ਕੱਲ ਤਾਂ ਥੋੜੀ ਜਿਹੀ ਬੇਨਤੀ ਕੀਤੀ ਸੀ ਵੀ ਇੱਕ ਪੱਖ ਤੇ ਆਪਾਂ ਰੱਖਾਂਗੇ ਕਿ ਜੋ ਕੁਝ ਹੈ ਇੱਕ ਦਿਨ ਬਿਨਸੇਗਾ, ਇਹ ਬਦਲੇਗਾ, ਪਰ ਗੁਰੂ ਸਾਹਿਬ ਸ਼ਬਦ ਨਾਲ ਰੋਸ਼ਨੀ ਦਿੰਦੇ ਆ ਕਿ ਜੇ ਸੁਖ ਦੇ ਤਾਂ ਤੁਝੈ ਆਰਾਧੀ, ਦੁੱਖ ਵੀ ਤੁਝੈ ਧਿਆਈ। ਹੁਣ ਸੁੱਖ ਤੇ ਦੁੱਖ ਦੁਵੰਦ ਹੈ। ਜੇ ਸੁੱਖ ਦੇਵੇਂਗਾ ਮੈਂ ਆਪ ਜੀ ਨੂੰ ਚੇਤੇ ਕਰਾਂਗਾ, ਤੇ ਜੇ ਪ੍ਰਮਾਤਮਾ ਜੀ ਦੁੱਖ ਆਵੇਗਾ ਤੇ ਦੁੱਖ ਵਿੱਚ ਵੀ ਮੈਨੂੰ ਧਿਆਵਾਂਗਾ। ਇਹ ਤੇ ਫਿਰ ਸੁਣਿਓ, ਸੁੱਖ ਵਿੱਚ ਵੀ ਸੁਰਤ ਢਹਿੰਦੀ ਕਲਾ 'ਚ ਨਹੀਂ ਜਾਣ ਦਿੱਤੀ ਤੇ ਦੁੱਖ ਵਿੱਚ ਵੀ ਢਹਿੰਦੀ ਕਲਾ 'ਚ ਨਹੀਂ ਜਾਣ ਦਿੱਤੀ। ਫਿਰ ਅਰਜ਼ ਹੈ, ਜੇ ਸੁਖ ਦੇ ਤਾਂ ਤੁਝੈ ਆਰਾਧੀ, ਦੁੱਖ ਵੀ ਤੁਝੈ ਧਿਆਈ। ਜੇ ਭੁੱਖ ਦੇਹ ਤਾਂ ਇਤਹੀ ਰਾਜਾਂ। ਭੁੱਖ ਇੱਕ ਬੜਾ ਵੱਡਾ ਦੁੱਖ ਹੈ। ਹਜ਼ੂਰ ਕਹਿੰਦੇ ਮੈਂ ਉਸ ਭੁੱਖ ਦੇ ਵਿੱਚ ਵੀ ਤ੍ਰਿਪਤ ਹਾਂ। ਜੇ ਭੁੱਖ ਦੇ ਤਾਂ ਇਤੀ ਰਾਜਾਂ, ਦੁੱਖ ਵਿੱਚ ਸੂਖਮ ਨਹੀਂ। ਹੁਣ ਆਇਆ ਦੁੱਖ ਹੈ, ਸੁੱਖ ਵਿੱਚੋਂ ਦੁੱਖ ਨਿਕਲਿਆ। ਹਜ਼ੂਰ ਕਹਿੰਦੇ ਅਸੀਂ ਦੁੱਖ ਦੇ ਵਿੱਚ ਵੀ ਸੁੱਖ ਮਨਾਨੇ ਹਾਂ। ਜੇ ਸੁਖ ਦੇ ਤਾਂ ਤੁਝੈ ਆਰਾਧੀ, ਦੁੱਖ ਵੀ ਤੁਝੈ ਧਿਆਈ। ਜੇ ਭੁੱਖ ਦੇ ਤਾਂ ਇਤਹੀ ਰਾਜਾਂ, ਦੁੱਖ ਵਿੱਚ ਸੂਖਮ ਨਾਹੀ। ਇਹ ਸਮਰਪਣ ਹੈ, ਪ੍ਰਵਿਰਤੀ ਵਿੱਚ ਨਿਰਵਿਰਤੀ ਹੈ। ਇੱਕ ਬਚਨ ਮਹਾਰਾਜ ਜੀ ਦਾ ਹੋਰ, ਮੈਂ ਸਿਰਫ ਇਸ ਗੱਲ ਨੂੰ ਕਿ ਕੀ ਇਬਾਦਤ ਵਾਲੇ ਤੇ ਹਰਖ ਸੋਗ ਖੁਸ਼ੀ ਗਮੀ ਨਹੀਂ ਹੁੰਦੀ। ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਕੱਲ ਇਹ ਜ਼ਿਕਰ ਕਰ ਰਹੇ ਸਾਂ। ਇੱਕ ਸਤਿਗੁਰਾਂ ਦਾ ਅੰਮ੍ਰਿਤ ਬਚਨ ਹੈ ਬਾਬਾ ਫਰੀਦ ਸਾਹਿਬ ਜੀ। ਦੋ ਕੁ ਮੈਂ ਬੇਨਤੀਆਂ ਕਰਕੇ ਅੱਗੇ ਅਗਲੇ ਸ਼ਲੋਕ ਤੇ ਆਪਾਂ ਆਉਣਾ ਹੈ।
ਉਹਨਾਂ ਦਾ ਬਚਨ ਹੈ ਕਿ ਜਿਹਦੀ ਸ਼ਬਦ ਵਿੱਚ ਸੁਰਤ ਜੁੜ ਗਈ, ਵਾਪਰਦਾ ਉਹਦੇ ਨਾਲ ਵੀ ਸਭ ਕੁਝ ਹੈ। ਗ੍ਰਹਿਸਤ ਵਿੱਚ ਉਹਦੇ ਨਾਲ ਵਾਪਰਨਾ ਹੈ, ਪਰ ਫਰਕ ਇੰਨਾ ਹੈ, ਉਹ ਦੁੱਖ ਤੇ ਸੁੱਖ ਵਿੱਚ ਆਪਣੀ ਸੁਰਤ ਨੂੰ ਤੱਤੀ ਵਾ ਨਹੀਂ ਲੱਗਣ ਦਿੰਦਾ। ਫਿਰ ਬੇਨਤੀ, ਕੁਝ ਮਿਲਦਾ ਤੇ ਹੰਕਾਰੀ ਨਹੀਂ ਹੁੰਦਾ, ਕੁਝ ਜਾਂਦਾ ਤੇ ਉਲਾਂਭੇ ਨਹੀਂ ਦਿੰਦਾ। ਸਤਿਗੁਰਾਂ ਦਾ ਬਚਨ ਹੈ, ਫਰੀਦਾ ਦੁੱਖ ਸੁੱਖ ਇੱਕ ਕਰ, ਦੁੱਖ ਤੇ ਸੁੱਖ ਨੂੰ ਇੱਕ ਜਾਣ, ਇਹ ਟਿਕੀ ਹੋਈ ਸੁਰਤ। ਦਿਲ ਤੇ ਲਾਹੇ ਵਿਕਾਰ, ਜਿਹੜੀ ਤੇਰੇ ਅੰਦਰ ਵਿਕਾਰਾਂ ਦੀ ਮੈਲ ਹੈ, ਵਿਕਾਰਾਂ ਦੀ ਵਾਸ਼ਨਾ ਹੈ, ਇਹਨੂੰ ਉਤਾਰ ਦੇ। ਫਰੀਦਾ ਦੁੱਖ ਸੁੱਖ ਇੱਕ ਕਰ, ਦਿਲ ਤੇ ਲਾਹੇ ਵਿਕਾਰ, ਅੱਲਾ ਭਾਵੈ ਸੋ ਭਲਾ। ਆਹ ਹੈ ਨਿਰਵਿਰਤੀ, ਜੋ ਪਰਮਾਤਮਾ ਨੂੰ ਭਾਲਾ ਪਾਉਂਦਾ ਹੈ, ਜੋ ਉਹਨੂੰ ਚੰਗਾ ਲੱਗ ਰਿਹਾ। ਅੱਲਾ ਭਾਵੈ ਸੋ ਭਲਾ ਤਾਂ ਲੱਭੀ ਦਰਬਾਰ। ਰੱਬ ਦਾ, ਖੁਦਾ ਦਾ, ਵਾਹਿਗੁਰੂ ਦਾ ਘਰ ਤਾਂ ਲੱਭਣਾ ਜੇ ਦੁੱਖ ਸੁੱਖ ਨੂੰ ਇੱਕ ਬਰਾਬਰ ਜਾਣੇ। ਫਿਰ ਅਗਲੀ ਬੇਨਤੀ, ਕਹਿਣ ਮਾਤਰ ਨਹੀਂ, ਸਿਮਰਨ ਤੋਂ ਬਿਨਾ ਇੱਕ ਬਰਾਬਰ ਜਾਣੇ ਨਹੀਂ ਜਾਂਦਾ। ਬੰਦਾ ਵਿਖਾਵੇ ਮਾਤਰ ਕਹਿ ਦਿੰਦਾ ਨਹੀਂ ਬਿਲਕੁਲ ਠੀਕ ਜੀ, ਕੋਈ ਨਹੀਂ ਜੀ, ਚੜ੍ਹਦੀ ਕਲਾ ਜੀ, ਪਰ ਧੁਰ ਅੰਤਰ ਆਤਮੇ ਸੱਚੀ ਇਹ ਵੇ ਕਿ ਜ਼ਬਾਨ ਤੋਂ ਨਹੀਂ ਬੋਲਦਾ, ਪਰ ਫੁਰਨੇ ਬਣਾ ਕੇ ਕਹਿੰਦਾ ਬੜੀ ਮੁਸ਼ਕਲ ਹੋ ਗਿਆ, ਸਹਿਆ ਨਹੀਂ ਜਾਂਦਾ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਕਹਿ ਰਹੇ ਆ ਕਿ ਭਾਈ ਦੁੱਖ ਨੂੰ ਤੇ ਸੁੱਖ ਨੂੰ ਇੱਕ ਬਰਾਬਰ। ਬਾਬਾ ਸਾਹਿਬ ਜੀ ਦਾ ਬਚਨ ਹੈ, ਫਰਮਾਨ ਤੇਰਾ ਸਿਰੈ ਉੱਪਰ ਫਿਰ ਨਾ ਕਰਤ ਵਿਚਾਰ, ਤੂੰ ਹੀ ਦਰਿਆ ਤੂੰ ਹੀ ਕਰਿਆ ਤੁਝੈ ਤੇ ਨਿਸਤਾਰ, ਬੰਦੇ ਬੰਦਗੀ ਇੱਕ ਤਿਆਰ, ਬੰਦਗੀ ਨੂੰ ਧਾਰਨ ਕਰ, ਸਾਹਿਬ ਰੋਸ ਧਰੋ ਕੇ ਪਿਆਰ। ਫਿਰ ਬੇਨਤੀ ਹੈ, ਹੁਣ ਰੋਸ ਤੇ ਪਿਆਰ ਦਵੰਦੀ ਹੈ ਨਾ, ਇੱਕ ਪਾਸੇ ਪਿਆਰ ਹੈ, ਦੂਜੇ ਪਾਸੇ ਰੋਸ ਹੈ। ਗੁਰੂ ਜੀ ਕਹਿੰਦੇ ਨੇ ਰੋਸ ਹੋਵੇ ਭਾਵੇਂ ਪਿਆਰ ਹੋਵੇ, ਪਰ ਗੁਰਮੁਖਾ ਯਾਦ ਰੱਖੀ, ਇਹ ਰੋਸ ਤੇ ਪਿਆਰ ਵਿੱਚ ਵੀ ਉਸ ਕਰਤੇ ਪੁਰਖ ਦਾ ਹੀ ਚਿੰਤਨ ਕਰੀ। ਇੱਥੇ ਇੱਕ ਉਦਾਹਰਨ ਦਾਸ ਦੇ ਦਿੰਦਾ ਇਤਿਹਾਸ ਵਿੱਚੋਂ। ਅਸੀਂ ਬੜਾ ਜ਼ਿਕਰ ਕਰਨੇ ਆ ਸਨਮਾਨਯੋਗ ਭਾਈ ਸਾਹਿਬ ਭਾਈ ਭਿਖਾਰੀ ਸਾਹਿਬ ਜੀ ਦਾ। ਬੜੀ ਵਾਰੀ ਅਸੀਂ ਜ਼ਿਕਰ ਕਰਨੇ ਆ, ਜਿਹੜਾ ਦੁੱਖ ਤੇ ਸੁੱਖ ਵਿੱਚ, ਹਰਖ ਤੇ ਸੋਗ ਵਿੱਚ ਬਰਾਬਰ ਰਹੇ। ਭਾਈ ਭਿਖਾਰੀ ਬਾਰੇ ਆਪ ਸਾਰੇ ਜਾਣਦੇ ਹੋ, ਇਹ ਵੀ ਪਤਾ ਹੈ ਕਿ ਉਹਦੀ ਉਹਨਾਂ ਦੀ ਕਿੰਨੀ ਕੁ ਟਿਕੀ ਹੋਈ ਸੁਰਤ ਹੈ। ਪਰ ਜਿਸ ਪਰਿਵਾਰ ਚੋਂ ਰਹਿ ਰਹੇ ਨੇ, ਸਾਰੇ ਪਰਿਵਾਰ ਦੀ ਸੁਰਤ ਇੰਨੀ ਉੱਚੀ ਨਹੀਂ। ਸਿਰਫ ਭਾਈ ਭਿਖਾਰੀ ਦੀ ਜਿਹਨੇ ਵਿਆਹ ਹੋ ਰਿਹਾ ਹੈ, ਬੱਚੇ ਦੀ ਸ਼ਾਦੀ ਦਾ ਸਾਰਾ ਪ੍ਰਬੰਧ ਹੋਇਆ ਹੈ, ਤੇ ਦੂਜੇ ਪਾਸੇ ਭਾਈ ਭਿਖਾਰੀ ਤੱਪੜ ਸੀ ਰਹੇ ਨੇ।
ਹੁਣ ਜੇ ਉਹ ਜੇ ਕਿ ਉਹਨਾਂ ਨੂੰ ਪਤਾ ਹੈ ਕੱਲ ਨੂੰ ਇਸ ਬੱਚੇ ਦੀ ਮੌਤ ਹੋਣੀ, ਉਹਨਾਂ ਨੇ ਕਿਸੇ ਅੰਦਰ ਨਾਲ ਭੇਦ ਵੀ ਨਹੀਂ ਖੁੱਲਿਆ। ਇਸ ਸਚਾਈ ਤੋਂ ਜਾਣੂ ਨੇ ਵੀ ਇਹ ਜੰਮਿਆ ਹੈ, ਇਹਨੇ ਮਰਨਾ ਜ਼ਰੂਰ ਹੈ। ਤੇ ਭਾਈ ਭਿਖਾਰੀ ਸਾਹਿਬ ਤੱਪੜ ਬੁਣ ਰਹੇ ਨੇ, ਇਹ ਬੁਣ ਰਹੇ ਨੇ। ਭਾਈ ਗੁਰਮੁਖ ਨੂੰ ਹਜ਼ੂਰ ਭੇਜਦੇ ਆ ਤੇ ਉਹ ਜਾਂਦਾ, ਸਭ ਵਰਤਾਰਾ ਦੇਖਦਾ ਹੈ। ਤੇ ਜਦੋਂ ਉਸੇ ਪੁੱਤਰ ਦੀ ਮੌਤ ਹੋ ਜਾਂਦੀ ਵਿਆਹ ਦੇ ਵਿੱਚ, ਵਿਆਹ ਵਿੱਚ ਉਹਦੀ ਡੈਥ ਹੋ ਜਾਂਦੀ ਏ, ਤੇ ਭਾਈ ਭਿਖਾਰੀ ਜੀ ਸੱਚੀ ਮੁੱਚੀ ਉਸੇ ਤੱਪੜ ਤੇ ਬੈਠ ਕੇ ਆਪਣੇ ਪੁੱਤਰ ਦੀ ਲਾਸ਼ ਦੇ ਕੋਲ ਬੰਦਗੀ ਕਰਦੇ ਪਏ ਆ, ਨਾਮ ਜਪ ਰਹੇ। ਮੈਂ ਫਿਰ ਤੁਹਾਨੂੰ ਬੇਨਤੀ ਕਰਾਂ ਗੁਰਮੁਖੋ, ਸਟੇਜਾਂ ਤੇ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਜੇ, ਜਿਸ ਬੰਦੇ ਨਾਲ ਵਾਪਰਦੀ ਏ ਵਾਹਿਗੁਰੂ ਕਿਰਪਾ ਕਰੇ ਜਦੋਂ ਉਹਨੂੰ ਸ਼ਬਦ ਦੀ ਸੋਝੀ ਦਿੰਦਾ। ਹੁਣ ਉਹ ਉੱਥੇ ਬਾਣੀ ਪੜ੍ਹ ਰਿਹਾ, ਸਿਮਰਨ ਕਰ ਰਿਹਾ, ਆਪਣੇ ਹੱਥੀਂ ਇਸ਼ਨਾਨ ਕਰਾਇਆ, ਦੋ ਦਿਨ ਪਹਿਲਾਂ ਉਹਦੇ ਕੱਪੜੇ ਤਿਆਰ ਕਰਵਾ ਰਿਹਾ, ਹਲਵਾਈ ਬੁਲਾ ਰਿਹਾ, ਉਹਦਾ ਸਾਜ਼ੋ ਸਮਾਨ ਵਿਆਹ ਦਾ ਇਕੱਠਾ ਹੋ ਰਿਹਾ ਹੈ। ਉਸ ਤੋਂ ਬਾਅਦ ਉਹੀ ਖੱਫਣ ਦਾ ਪ੍ਰਬੰਧ ਕਰ ਰਿਹਾ। ਤੇ ਜੇ ਭਾਈ ਭਿਖਾਰੀ ਨੂੰ ਪੁੱਛਦੇ ਨੇ ਭਾਈ ਗੁਰਮੁਖ ਜੀ ਕਿ ਤੁਹਾਨੂੰ ਪਤਾ ਸੀ ਤੇ ਤੁਸੀਂ ਇਹ ਕਿਉਂ ਕੀਤਾ, ਇਹ ਕਿਉਂ ਵਰਤਾਰਾ ਵਰਤ ਗਿਆ? ਉੱਥੇ ਸਨਮਾਨਯੋਗ ਭਾਈ ਭਿਖਾਰੀ ਜੀ ਭਾਈ ਗੁਰਮੁਖ ਨੂੰ ਇਹ ਸ਼ਬਦ ਕਹਿੰਦੇ, ਉਹਦਾ ਨਾਮ ਭਾਈ ਗੁਰਮੁਖ ਸੀ ਜਿਹਨੂੰ ਮਹਾਰਾਜ ਨੇ ਭੇਜਿਆ। ਉੱਥੇ ਬਚਨ ਕਰਦੇ ਨੇ, ਤਾਂ ਤੇ ਭੋ ਗੁਰਮੁਖ ਸੁਣ ਲੀਜੈ। ਭੋ ਦਾ ਅਰਥ ਹੈ ਭਾਈ ਗੁਰਮੁਖ ਜੀ ਮੇਰੀ ਗੱਲ ਸੁਣੋ, ਭਾਣਾ ਮਾਨਨ ਮਨ ਦ੍ਰਿੜ ਕੀਜੈ। ਪਰਮਾਤਮਾ ਦਾ ਭਾਣਾ ਮੰਨਣ ਵਿੱਚ ਆਪਣੇ ਮਨ ਨੂੰ ਦ੍ਰਿੜ ਕਰ, ਆਪਣੇ ਮਨ ਨੂੰ ਚੰਗੀ ਤਰ੍ਹਾਂ ਟਿਕਾ ਲੈ। ਤਾਂ ਤੇ ਭੋ ਗੁਰਮੁਖ ਸੁਣ ਸੁਣ ਲੀਜੈ, ਭਾਣਾ ਮਾਨਨ ਮਨ ਦ੍ਰਿੜ ਕੀਜੈ। ਅੱਗੇ ਹੈ ਕਿ ਸਤ ਨਾਮ ਕੋ ਸਿਮਰਨ ਕਰਨੋ, ਤਨ ਖੰਤਾ ਕੋ ਹਿਰਦੈ ਬਸਰਨੋ। ਇਹ ਤਿੰਨ ਸ਼ਬਦ ਫਿਰ ਸੁਣਿਓ ਕਿ ਭਾਣਾ ਤਾਂ ਮੰਨਿਆ ਜਾਏਗਾ ਜੇ ਸਿਮਰਨ ਕਰੇਗਾ। ਹੁਣ ਜੇ ਆਪਾਂ ਇਹ ਸਾਰੀ ਗੱਲ ਨੂੰ ਪੜ੍ਹੀਏ, ਇਹ ਤਾਂ ਸਭ ਕੁਝ ਜਪਜੀ ਸਾਹਿਬ ਵਿੱਚ ਹੈ ਕਿ ਦੁੱਖ ਤੇ ਸੁੱਖ। ਆਪਾਂ ਕਹਿੰਦੇ ਨਹੀਂ, ਵੇਖੋ ਮਹਾਰਾਜ ਦਾ ਸ਼ਬਦ ਕਹੇ, ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ, ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁਖ ਪਾਈਐ, ਇਕ ਨਾ ਹੁਕਮੀ ਬਖਸ਼ੀਸ ਇੱਕ ਹੁਕਮੀ ਸਦਾ ਭਵਾਈਐ। ਦੋਵੇਂ ਤੇ ਪੱਖ ਇਹਦੇ ਵਿੱਚ ਨੇ, ਉੱਤਮ ਵੀ ਇਹਦੇ ਵਿੱਚ ਹੈ, ਨੀਚ ਵੀ ਇਹਦੇ ਵਿੱਚ ਹੈ। ਤੇ ਗੁਰੂ ਸਾਹਿਬ ਇਹ ਸ਼ਬਦ ਕਹਿ ਰਹੇ ਨੇ ਕਿ ਭਾਈ ਸਿੱਖੋ, ਇਹ ਸਾਰੇ ਹੁਕਮ ਦਾ ਵਰਤਾਰਾ ਹੈ। ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ, ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁਖ ਪਾਈਐ, ਇਕ ਨਾ ਹੁਕਮੀ ਬਖਸ਼ੀਸ ਇੱਕ ਹੁਕਮੀ ਸਦਾ ਭਵਾਈਐ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਤੇ ਮਹਾਰਾਜ ਕਹਿੰਦੇ ਨੇ ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਇ। ਜਿਹੜਾ ਹੁਕਮ ਨੂੰ ਬੁੱਝ ਜਾਏਗਾ, ਹੁਕਮ ਨੂੰ ਸਮਝ ਜਾਏਗਾ, ਉਹਨੂੰ ਕੋਈ ਇਹ ਹਉਮੈ ਅਪਣਤ ਵਿਆਪੇਗੀ ਨਹੀਂ। ਮੈਂ ਫਿਰ ਬੇਨਤੀ ਕਰਾਂ, ਭਾਈ ਭਿਖਾਰੀ ਜੀ ਪਹਿਲੀ ਗੱਲ ਕਹਿ ਰਹੇ ਆ ਕਿ ਭਾਈ ਗੁਰਮੁਖ ਜੀ, ਕਿ ਗੁਰੂ ਸਾਹਿਬ ਕਹਿੰਦੇ ਆ ਕਿ ਭਾਣਾ ਮੰਨਣ ਵਿੱਚ ਮਨ ਨੂੰ ਦ੍ਰਿੜ ਕਰ, ਤਾਂ ਤੇ ਭੋਗ ਗੁਰਮੁਖ ਸੁਣ ਲੀਜੈ, ਭਾਣਾ ਮਾਨਨ ਮਨ ਥਿਰ ਕੀਜੈ। ਅੱਗੇ ਹੈ ਸਤ ਨਾਮ ਕੋ ਸਿਮਰਨ ਕਰਨੋ, ਵਾਹਿਗੁਰੂ ਜੀ ਦੇ ਨਾਮ ਦਾ ਚਿੰਤਨ ਕਰ। ਤਨ ਖੰਤਾ ਕੋ ਹਿਰਦੈ ਬਿਸਰਨੋ, ਮੁਕਤੀ ਕੇ ਮਾਰਗ ਇਹ ਤੀਨ, ਕਹੇ ਗੁਰੂ ਅਰ ਸੰਤ ਪ੍ਰਵੀਨ। ਇਹ ਤਿੰਨ ਮੁਕਤੀ ਦੇ ਰਸਤੇ ਨੇ। ਪਹਿਲੀ ਗੱਲ ਭਾਣਾ ਮੰਨਣਾ, ਦੂਜੀ ਗੱਲ ਸਤਨਾਮ ਦਾ ਸਿਮਰਨ ਕਰਨਾ, ਤੀਸਰਾ ਬਚਨ ਕੀਤਾ ਵੀ ਦੇਹ ਅਧਿਆਸ, ਜਿਹੜਾ ਸਰੀਰ ਦਾ ਮੋਹ ਹੈ ਇਸ ਤੋਂ ਉੱਪਰ ਉੱਠ ਜਾਣਾ, ਇਹਦੇ ਨਾਲ ਇਹ ਮੁਕਤੀ ਹੈ। ਮੈਂ ਫਿਰ ਅਰਜ਼ ਕਰਾਂਗਾ ਜੀ, ਇਹ ਪ੍ਰਵਿਰਤੀ ਦੇ ਮਾਰਗ ਵੀ ਸਭ ਕੁਝ ਵਾਪਰਦਾ ਹੈ। ਇਹ ਸਤਿਗੁਰੂ ਕਹਿ ਰਹੇ ਨੇ ਇਹ ਖਤਮ ਹੋਣ ਵਾਲਾ ਹੈ, ਸਿਰਫ ਇੱਕ ਪਰਮਾਤਮਾ ਦਾ ਭਜਨ ਹੈ ਜਿਹੜਾ ਸਥਿਰ ਰਹਿਣ ਵਾਲਾ ਹੈ। ਉਸ ਤੋਂ ਅੱਗੇ ਅੱਜ ਸਤਿਗੁਰਾਂ ਨੇ ਜਿਹੜਾ ਸ਼ਲੋਕ ਬਖਸ਼ਿਸ਼ ਕੀਤਾ, ਇਹ ਸ਼ਲੋਕ ਹੈ ਕਿਰਪੰਤ ਹਰੀਯੰ। ਕੁਛ ਗੁਰਮੁਖ ਇਹਦਾ ਪਾਠ ਇਹ ਵੀ ਕਰਦੇ ਆ, ਕਿਰਪੰ ਤਾ ਹਰੀਯੰ, ਕਿਰਪੰਤ ਹਰੀਯੰ। ਇਹਦਾ ਅਰਥ ਹੈ ਪਰਮਾਤਮਾ ਦੀ ਤਦੋਂ ਕਿਰਪਾ ਹੁੰਦੀ ਹੈ ਜਦੋਂ ਉਹਦੀ ਸਮਝੋ ਮਿਹਰ ਹੁੰਦੀ ਹੈ। ਫਿਰ ਕੀ ਹੁੰਦਾ ਹੈ ਕਿ ਉਹਦੀ ਕਿਰਪਾ ਦਾ ਸਦਕਾ ਮਤ ਤਤ ਗਿਆਨੰ, ਬੰਦੇ ਦੀ ਮਤ ਵਿੱਚ ਤਤ ਗਿਆਨ ਪੈਦਾ ਹੋ ਜਾਂਦਾ ਹੈ। ਤਤ ਦਾ ਅਰਥ ਪਰਮੇਸ਼ਵਰ ਦੀ ਸੋਝ, ਤਤ ਦਾ ਗਿਆਨ ਕੇਵਲ ਬੁੱਧ ਗਿਆਨ ਨਹੀਂ। ਕਿਰਪੰਤ ਹਰੀਯੰ, ਕਿਰਪੰਤ ਦਾ ਅਰਥ ਹੋ ਗਿਆ ਜਦੋਂ ਪਰਮਾਤਮਾ ਜੀ ਕਿਰਪਾ ਕਰਦੇ ਨੇ, ਵਾਹਿਗੁਰੂ ਜੀ ਮਿਹਰ ਕਰਦੇ ਨੇ। ਮਤ ਤਤ ਗਿਆਨੰ, ਬੰਦੇ ਦੀ ਮਤ ਦੇ ਵਿੱਚ ਤਤ ਗਿਆਨ ਪ੍ਰਗਟ ਹੋ ਜਾਂਦਾ ਹੈ। ਬਗਸਿੱਧੈ ਬੁੱਧਾ, ਉਸ ਦੀ ਬੁੱਧੀ ਦੇ ਵਿੱਚ ਜਿਹੜਾ ਹੈ ਉਹ ਖੇੜਾ ਆ ਜਾਂਦਾ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਵਿਗਾਸ ਆ ਜਾਂਦਾ ਹੈ, ਜਿਹਨੂੰ ਸਤਿਗੁਰੂ ਨੇ ਬਾਣੀ ਵਿੱਚ ਵਰਤਿਆ ਨਾਨਕ ਭਗਤਾਂ ਸਦਾ ਵਿਗਾਸ। ਆਪਾਂ ਵਿਚਾਰ ਇਹਦੀ ਬਾਅਦ ਚ ਕਰਨੇ, ਪਹਿਲਾਂ ਅੱਖਰੀ ਅਰਥ। ਪਰਮਾਤਮਾ ਦੀ ਕਿਰਪਾ ਹੋਵੇ ਹਰੀ ਦੀ ਤੇ ਤਾਂ ਮਤ ਵਿੱਚ ਤਤ ਗਿਆਨ ਪਰਮੇਸ਼ਵਰ ਦੀ ਪ੍ਰਾਪਤੀ ਹੁੰਦੀ ਹੈ ਜਾਂ ਪ੍ਰਗਟ ਹੁੰਦਾ ਹੈ। ਜਿਹੜੀ ਬੁੱਧੀ ਹੈ ਉਹ ਵਿਗਾਸ ਵਿੱਚ ਚਲੀ ਜਾਂਦੀ, ਚਿੰਤਾ ਵਿੱਚ, ਝੋਰੇ ਵਿੱਚ ਨਹੀਂ। ਅੱਗੇ ਗੁਰੂ ਜੀ ਕਹਿੰਦੇ ਕੁਸ਼ਲ ਥਾਨੰ, ਕੁਸ਼ਲ ਦਾ ਅਰਥ ਹੈ ਉਹ ਸੁੱਖ ਸ਼ਾਂਤੀ ਵਾਲੀ ਅਵਸਥਾ ਜਿੱਥੇ ਬੰਦੇ ਨੂੰ ਕੋਈ ਦੁੱਖ, ਕੋਈ ਸੁੱਖ, ਕੋਈ ਚਿੰਤਾ ਝੋਰਾ ਨਹੀਂ ਵਿਆਪਦਾ। ਜਦੋਂ ਮਤ ਵਿੱਚ ਤਤ ਗਿਆਨ ਪੈਦਾ ਹੋ ਜਾਏ ਫਿਰ ਇਨਸਾਨ ਨੂੰ ਉਹ ਥਾਂ ਨਸੀਬ ਹੁੰਦੀ ਹੈ ਜਿੱਥੇ ਖੁਸ਼ੀ ਹੈ, ਖੇੜਾ ਹੈ, ਚਿੰਤਾ ਨਹੀਂ।
ਇਸ ਤੋਂ ਅਗਲਾ ਬਚਨ ਜੀ ਮਹਾਰਾਜ ਕਹਿੰਦੇ ਨੇ ਬਸਿਅੰਤ ਰਿਖਿਅੰ, ਫਿਰ ਬੰਦਾ ਵਸ ਕਰ ਲੈਂਦਾ ਹੈ ਉਹਦੀ ਕਿਰਪਾ ਨਾਲ। ਇੱਥੇ ਸ਼ਬਦ ਸਤਿਗੁਰਾਂ ਨੇ ਜਿਹੜਾ ਵਰਤਿਆ ਰਿਖਿਅੰ, ਇਹਦਾ ਅਰਥ ਹੈ ਇੰਦਰੇ। ਜਿਹੜੇ ਇਨਸਾਨ ਦੇ ਇੰਦਰੇ ਅੱਗੇ ਪਟਕਾਈ ਰੱਖਦੇ ਆ, ਇਹ ਗਿਆਨ ਇੰਦਰੇ ਤੇ ਕਰਮ ਇੰਦਰੇ ਇਨਸਾਨ ਦੇ ਵਸ ਵਿੱਚ ਆ ਜਾਂਦੇ ਨੇ। ਇਹ ਆਪ ਹੁਦਰਾਪਨ ਨਹੀਂ ਕਰਦੇ ਜਦੋਂ ਪਾਰ ਬ੍ਰਹਮ ਪਰਮੇਸ਼ਵਰ ਦੀ ਕਿਰਪਾ ਨਾਲ ਬੁੱਧੀ ਦੇ ਵਿੱਚ ਵਿਕਾਸ ਹੋ ਜਾਏ। ਅੱਖਰੀ ਅਰਥ ਨਹੀਂ ਜੀ ਅਜੇ। ਅੱਗੇ ਮਹਾਰਾਜ ਕਹਿੰਦੇ ਤਿਆਗ ਮਾਨੰ, ਜਿਹੜਾ ਹੰਕਾਰ ਸਾਰੀ ਜ਼ਿੰਦਗੀ ਬੰਦਾ ਕਰਦਾ ਹੈ, ਮੈਂ ਮੇਰੀ ਚ ਖਚਤ ਰਹਿੰਦਾ ਹੈ, ਜਦੋਂ ਪਾਰ ਬ੍ਰਹਮ ਪਰਮੇਸ਼ਵਰ ਦੀ ਕਿਰਪਾ ਹੁੰਦੀ ਹੈ ਇਹਦੇ ਅੰਦਰ ਦਾ ਹੰਕਾਰ ਵੀ ਚਲਾ ਜਾਂਦਾ ਹੈ, ਇਹ ਮਾਨ ਨੂੰ ਤਿਆਗ ਦਿੰਦਾ ਹੈ, ਆਪਣੇ ਆਪ ਹੀ ਹਉਮੈ ਦੀ ਬਿਰਤੀ ਜਿਹੜੀ ਉਹਦਾ ਅਭਾਵ ਹੋ ਜਾਂਦਾ ਹੈ। ਫਿਰ ਅੱਗੇ ਕੀ ਹੁੰਦਾ ਹੈ ਜੀ? ਮਹਾਰਾਜ ਕਹਿੰਦੇ ਸ਼ੀਤਲੰਤ ਰਿਦਿਅੰ, ਉਸ ਬੰਦੇ ਦਾ ਹਿਰਦਾ ਜਿਹੜਾ ਅੱਤ ਦਾ ਸ਼ੀਤਲ ਹੋ ਜਾਂਦਾ ਹੈ, ਇਹ ਠੰਡਾ ਹੋ ਜਾਂਦਾ ਹੈ। ਪਰ ਕਦੋਂ? ਦ੍ਰਿੜ ਸੰਤ ਗਿਆਨੰ, ਸੰਤਾਂ ਦੇ ਦਿੱਤੇ ਹੋਏ ਗਿਆਨ ਨੂੰ ਜਦੋਂ ਬੰਦਾ ਦ੍ਰਿੜ ਕਰ ਲੈਂਦਾ ਹੈ। ਇਹ ਵੀ ਪਤਾ ਹੈ ਜੀ ਇਹਦੇ ਅਰਥ ਕੁਝ ਗੁਰਮੁਖਾਂ ਨੇ, ਗੁਰੂ ਸੰਤ ਵੀ ਕੀਤੇ ਨੇ, ਪਰ ਅਰਥ ਜੇ ਤੁਸੀਂ ਆਖਾਂ ਦੇਖਾਂਗੇ ਗ੍ਰਾਮਰ ਅਨੁਸਾਰ ਵੀ ਦ੍ਰਿੜ ਸੰਤ ਗਿਆਨੰ, ਪ੍ਰਭੂ ਦੇ ਸੰਤ ਜਨਾਂ ਨੇ ਜੋ ਗਿਆਨ ਦ੍ਰਿੜ ਕਰਾਇਆ ਉਸ ਦੀ ਤੁਫੈਲਸ਼ ਬੰਦੇ ਦਾ ਹਿਰਦਾ ਬਿਲਕੁਲ ਸ਼ਾਂਤ ਹੋ ਗਿਆ। ਅੱਗੇ ਮਹਾਰਾਜ ਕਹਿੰਦੇ ਰਖੰਤ ਜਨਮੰ, ਉਹ ਬੰਦਾ ਜਨਮ ਮਰਨ ਤੋਂ ਰਹਿਤ ਹੋ ਜਾਂਦਾ ਹੈ, ਉਹਨੂੰ ਜਨਮ ਮਰਨ ਨਹੀਂ ਵਿਆਪਦਾ। ਤੇ ਗੁਰੂ ਜੀ ਕਹਿੰਦੇ ਹਰ ਦਰਸ ਲੀਣਾ, ਉਹ ਹਰੀ ਦੇ ਦਰਸ਼ਨ ਦੇ ਵਿੱਚ ਲੀਨ ਰਹਿੰਦਾ ਹੈ। ਇਉਂ ਕਹਿ ਲਓ ਪਰਮਾਤਮਾ ਦੇ ਦਰਸ਼ਨ ਵਿੱਚ ਹੀ ਸਮਾ ਜਾਂਦਾ ਹੈ, ਉਹ ਪਰਮਾਤਮਾ ਵਿੱਚ ਹੀ ਸਮਾ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਨੇ ਉਹ ਜਿਉਂਦੇ ਜੀ ਬਾਜੰਤ ਨਾਨਕ ਸ਼ਬਦ ਬੀਣਾ, ਜਿਹੜੀ ਸ਼ਬਦ ਦੀ ਆਵਾਜ਼ ਹੈ ਜਿਹਨੂੰ ਅਸੀਂ ਅਨਹਦ ਨਾਦ ਕਹਿੰਦੇ ਹਾਂ। ਵੈਸੇ ਵੀਣਾ ਆਪਾਂ ਸਾਰੇ ਸਮਝਨੇ ਕਿ ਸਾਜ਼ ਹੈ, ਕਿ ਉਹਦੇ ਅੰਦਰ ਸ਼ਬਦ ਦੀ ਵੀਣਾ ਨਿਰੰਤਰ ਵੱਜਦੀ ਰਹਿੰਦੀ ਹੈ। ਫਿਰ ਬੇਨਤੀ ਕੇਵਲ ਕਹਿਣ ਮਾਤਰ ਨਹੀਂ, ਹੁਣ ਮੰਨ ਲਓ ਜੀ ਮੇਰੇ ਅੰਦਰ ਨਹੀਂ ਵੱਜਦੀ, ਮੈਂ ਇਹਨੂੰ ਖੰਡਨ ਨਾ ਕਰਾਂ। ਮੈਂ ਕਈ ਵਾਰੀ ਬੇਨਤੀ ਕਰਨਾ ਪਰਮਾਰਥ ਦੇ ਰਸਤੇ ਤੇ ਬਾਣੀ 'ਚ ਬੜੀ ਬੜੀ ਉੱਚੀ ਅਵਸਥਾ ਦੇ ਸ਼ਬਦ ਆ ਜਾਂਦੇ ਆ, ਇਹ ਆਪਣੇ ਹੁਕਮਨਾਮੇ ਦੇ ਰੂਪ ਵਿੱਚ ਲੜੀਵਾਰ। ਜੇ ਮੇਰੀ ਉਹ ਅਵਸਥਾ ਨਹੀਂ, ਮੈਂ ਮੰਨ ਲਾਂ ਵੀ ਮੇਰੀ ਅਵਸਥਾ ਨਹੀਂ, ਪਰ ਇਹ ਹੈ ਸੱਤ ਕੇ ਬੰਦਗੀ ਵਾਲਿਆਂ ਵਿੱਚ ਵਾਪਰਦਾ ਹੈ। ਮੁਸ਼ਕਲ ਇਹ ਹੁੰਦੀ ਏ ਅਵਸਥਾ ਉੱਚੀ ਹੁੰਦੀ ਨਹੀਂ ਤੇ ਆਪਾਂ ਉਹਦੇ ਅਰਥ ਘੁਮਾ ਕੇ ਕਰਦੇ ਨੇ ਨਹੀਂ, ਜਿਵੇਂ ਆਤਮਿਕ ਹੁਲਾਰਾ ਆ ਗਿਆ, ਆਤਮਿਕ ਸੋਝੀ ਆ ਗਈ, ਅੰਦਰ ਦੀਵਾ ਬਲ ਗਿਆ, ਅੰਦਰ ਇਹ ਹੋ ਗਿਆ। ਨਹੀਂ ਪਿਆਰੋ, ਜੇ ਗੁਰੂ ਜੀ ਕਹਿ ਰਿਹਾ ਵੀ ਅਨਹਦ ਬੀਣਾ, ਜਿਹੜੀ ਸੱਚੀ ਮੁੱਚ ਸ਼ਬਦ ਦੀ ਜਿਹੜੀ ਬੀਣਾ ਹੈ, ਸ਼ਬਦ ਦੀ ਆਵਾਜ਼ ਅੰਦਰ ਆਪਣੇ ਆਪ ਨਿੰਮੀ ਨਿੰਮੀ ਉਹ ਆਵਾਜ਼ ਚੱਲਦੀ ਰਹਿੰਦੀ ਹੈ। ਇਹ ਨੇ ਇਹਦੇ ਅੱਖਰੀ ਅਰਥ।
ਹੁਣ ਇਹਦੀ ਵਿਸਤਾਰ ਸਹਿਤ ਜਿਹੜੀ ਆਪਾਂ ਵਿਚਾਰ ਕਰਨੀ ਹੈ। ਪਹਿਲਾ ਬਚਨ ਹੈ ਕਿਰਪੰਤ ਹਰੀਅੰ। ਹਰੀਅੰ ਦਾ ਅਰਥ ਕੀਤਾ ਹਰੀ ਪਰਮਾਤਮਾ। ਜਦੋਂ ਪਾਰ ਬ੍ਰਹਮ ਪਰਮੇਸ਼ਵਰ ਵਾਹਿਗੁਰੂ ਜੀ ਦੀ ਕਿਰਪਾ ਹੁੰਦੀ ਹੈ, ਮਤ ਤਤ ਗਿਆਨੰ, ਉਸ ਬੁੱਧੀ ਵਿੱਚ, ਉਸ ਮਤ ਵਿੱਚ ਤਤ ਗਿਆਨ ਪੈਦਾ ਹੋ ਜਾਂਦਾ ਹੈ। ਆਪਾਂ ਰੋਜ਼ ਜਦੋਂ ਦੇ ਪਾਠ ਕਰ ਰਹੇ ਹਾਂ, ਵਿਚਾਰ ਕਰ ਰਹੇ ਹਾਂ, ਇੱਕ ਗੱਲ ਵਾਰ-ਵਾਰ ਹੁੰਦੀ ਵੀ ਪ੍ਰਸਾਦ, ਕਿਰਪਾ, ਮਿਹਰ, ਨਜ਼ਰ, ਨਦਰ। ਗੁਰਮੁਖੋ, ਸਾਰੀ ਕਹਾਣੀ ਇਹ ਵੇ, ਗੁਰਬਾਣੀ ਨੂੰ ਪੜ੍ਹਦੇ ਹਾਂ, ਇੱਕ ਪਾਸੇ ਤਾਂ ਕਰਮ ਫਿਲਾਸਫੀ ਹੈ, ਆਪਾਂ ਕਹਿੰਦੇ ਜਿਹੋ ਜਿਹੇ ਬੰਦੇ ਨੇ ਕਰਮ ਕੀਤੇ ਨੇ ਭੁਗਤਣੇ ਪੈਣੇ ਨੇ, ਇਹ ਸੱਚ ਹੈ। ਪਰ ਜਦੋਂ ਆਪਾਂ ਹੋਰ ਟੇਕ ਕੇ ਬਾਣੀ ਪੜਾਂਗੇ, ਕਰਮਾਂ ਦੇ ਨਾਲ ਨਾਲ ਇੱਕ ਸਤਿਗੁਰਾਂ ਨੇ ਹੋਰ ਸਾਡੇ ਤੇ ਬਖਸ਼ਿਸ਼ ਕੀਤੀ, ਕਰਮ ਦੇ ਨਾਲ ਕਿਰਪਾ ਦੇ ਦਿੱਤੀ। ਅਰੇ ਸੁਣਿਓ, ਕਰਮ ਕਹਿੰਦਾ ਜੋ ਕੁਝ ਕੀਤਾ ਉਹ ਤੈਨੂੰ ਹਰ ਹਾਲਤ ਵਿੱਚ ਭੁਗਤਣਾ ਪੈਣਾ ਹੈ। ਤੇ ਗੁਰਬਾਣੀ ਨੇ ਕਿਹਾ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜੋ ਕੁਝ ਬੀਜਦਾ ਉਹ ਕੁਝ ਵੱਢਣਾ ਪੈਣਾ ਹੈ। ਦੂਜੇ ਪਾਸੇ ਸਤਿਗੁਰਾਂ ਨੇ ਇਹ ਵੀ ਬਾਣੀ ਵਿੱਚ ਕਹਿ ਦਿੱਤਾ ਕਿ ਦੱਦੈ ਦੋਸ਼ ਨਾ ਦਿਉ ਕਿਸੈ, ਦੋਸ਼ ਕਰਮਾ ਆਪਣਿਆਂ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਰਮ ਹੈ ਨਾ ਜੀ, ਆਹੀ ਪਾਠ ਅਸੀਂ ਕਰਨੇ, ਲੋੜੈ ਦਾਖ ਬਜੂਰੀਆਂ ਕਿੱਕਰ ਬੀਜੈ ਜੱਟ, ਇਹ ਕਰਮ ਫਿਲਾਸਫੀ ਹੈ। ਹੰਢੈ ਉੱਨ ਕਤਾਇ ਦਾ ਪੈਧਾ ਲੋੜੈ ਪੱਟ। ਉਹ ਭਾਈ ਬੀਜਦਾ ਤੂੰ ਕਿੱਕਰ ਦੇ ਬੀਜ ਪਿਆ ਏ ਤੇ ਆਸ ਕਰਨਾ ਪਿਆ ਮੈਨੂੰ ਦਾਖਾਂ ਬਜ਼ੋਰ ਮੁਲਕ ਦੀਆਂ, ਬਜ਼ੋਰ ਇਲਾਕੇ ਦੀਆਂ ਦਾਖਾਂ ਮਿਲ ਜਾਣ। ਕਿੱਕਰ ਬੀਜੇ ਨੇ ਤੇ ਕੰਡੇ ਹੀ ਨਿਕਲਣਗੇ, ਸੂਲਾਂ ਨਿਕਲਣਗੀਆਂ।